ਆਏ ਕੰਮ ਨਹੀਂ ਚੱਲਣਾ ਯਾਰ ਇਹ ਗੱਲ ਤਾਂ ਹੈ ਬਾਈ ਜੀ ਆਪਣੇ ਗੁਰਦੁਆਰੇ ਦੇ ਬਾਬਾ ਜੀ ਬਹੁਤ ਲੇਟ ਆਉਂਦੇ ਆ ਅੱਜ ਫਿਰ ਬਾਬਾ ਨਾਲ ਗੱਲ ਕਰ ਹੀ ਲੈਣੇ ਆ ਕਿਹਾ ਤਾਂ ਗੁਰਦੁਆਰਾ ਸਾਂਭਲਾ ਚਾਪ ਦੇ ਬਾਹਰਲੇ ਕੰਮ ਨਵੇੜਦਾ ਸਹੀ ਆ ਬਾਈ ਪ੍ਰਧਾਨ ਸਾਹਿਬ ਅਜੇ ਤੱਕ ਆਏ ਨਹੀਂ ਟਾਈਮ ਕਾਫੀ ਹੋ ਗਿਆ ਓ ਓ ਆ ਗਏ ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੈਠੋ ਬੈਠੋ ਪਾਸ਼ ਹੋਰ ਔਰ ਲਾਤਾ ਰੱਬ ਸੁਨੇਹਾ ਲਾਤਾ ਜੀ ਆਉਂਦੇ ਪਏ ਆ ਹਾਂ ਪ੍ਰਧਾਨ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਪਤਾ ਲੱਗਾ ਤੁਹਾਡਾ ਮੁੰਡਾ ਸਰਕਾਰੀ ਨੌਕਰੀ ਲੱਗ ਗਿਆ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ ਉਹ ਜੀ ਪਹਿਲਾਂ ਪ੍ਰਾਈਵੇਟ ਨੌਕਰੀ ਕਰਦਾ ਸੀ 24 25 ਹਜ਼ਾਰ ਦਿੰਦੇ ਸੀ ਹੁਣ ਸਰਕਾਰੀ ਨੌਕਰੀ ਲੱਗ ਗਿਆ ਉਹਨੂੰ ਕਿ 50 60 ਹਜ਼ਾਰ ਬਣ ਜਾ ਕਰੂਗਾ ਪ੍ਰਧਾਨ ਜੀ 60 ਹਜ਼ਾਰ ਹੁਣ ਤਾਂ ਬੱਲੇ ਬੱਲੇ ਹੋ ਗਈ ਕਿ ਫੇਰ ਤਾਂ ਖੁੱਲਾ ਖਾਓ ਤੇ ਖੁੱਲਾ ਡਾਓ ਜੀ ਉਹ ਦੇਖੋ ਜੀ ਅੱਜ ਕੱਲ ਮਹਿੰਗਾਈ ਦਾ ਜੋਗਾ ਉਹ 50 60 ਹਜ਼ਾਰ ਨਾ ਬਣਦਾ ਕੀ ਆ ਉਹ 50 60 ਹਜ਼ਾਰ ਤੇ ਕੁਛ ਵੀ ਨਹੀਂ ਅਜਿਹੇ ਟਾਈਮ ਦੇ ਵਿੱਚ ਉਹ ਪੜਾਈਆਂ ਨਹੀਂ ਮਾਰਨਾ ਬਾਕੀ ਗੱਲਾਂ ਦੇ ਛੱਡੋ ਜੀ ਸਹੀ ਗੱਲ ਆ ਪ੍ਰਧਾਨ ਜੀ ਮਹਿੰਗਾਈ ਨੇ ਤਾਂ ਲੱਕ ਤੋੜਿਆ ਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜੋ ਬੱਬਾਈ ਬੈਠੋ ਆਜੋ ਆਜੋ ਬੱਬਾਈ ਬੈਠੋ ਜੀ ਬੈਠੋ ਆਜੋ ਆਜੋ ਹਾਂਜੀ ਪ੍ਰਧਾਨ ਜੀ ਮੈਂ ਯਾਦ ਕੀਤਾ ਜੀ ਪਾਬਾ ਜੀ ਯਾਦਗਾਹ ਦਾ ਕਰਨਾ ਹੈ ਕਮੇਟੀ ਨੂੰ ਪਤਾ ਲੱਗਾ ਸੀ ਬਿੱਟੂ ਇਸ ਵੇਲੇ ਟਾਈਮ ਨਾਲ ਚਲੇ ਜਾਂਦੇ ਹੋ ਤੇ ਸ਼ਾਮ ਨੂੰ ਲੇਟ ਆਉਂਦੇ ਹੋ ਤੇ ਕਮੇਟੀ ਇਸ ਚੀਜ਼ ਦਾ ਇਤਰਾਜ਼ ਕਰਦੀ ਹੈ ਇਤਰਾਜ਼ ਜੀ ਕਾਦਾ ਜੀ ਵਾਇਗਰੂ ਜੀ ਇਤਰਾਜ਼ ਦੇਖੋ ਬਾਬਾ ਜੀ ਕਮੇਟੀ ਨੇ ਮਤਵਾਸ ਕੀਤਾ ਕਿ ਤੁਸੀਂ 24 ਘੰਟੇ ਗੁਰਦੁਆਰਾ ਸਾਹਿਬ ਹਾਜ਼ਰ ਆਓਗੇ ਵਾਹਿਗੁਰੂ ਜੀ 7000 ਰੁਪਏ ਤਨਖਾਹ ਮਿਲਦੀ ਆ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਜੀ ਮੈਂ ਸਵੇਰੇ ਗੁਰਦੁਆਸਹਿਬ ਸੇਵਾ ਕਰਦਾ ਜੀ ਉਸ ਤੋਂ ਬਾਅਦ ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਜੀ ਤੇ ਤੁਹਾਨੂੰ ਪਤਾ ਹੀ ਆ ਜੀ ਅੱਜ ਕੱਲ ਦੇ ਟਾਈਮ ਵਿੱਚ 7000 ਨਾਲ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਜੀ ਇਹ ਬਾਬਾ ਜੀ 7000 ਨਾਲ ਨਾ ਗਿਣੋ ਜਿਹੜੀ ਪੈਂਡ ਦੇ ਵਿੱਚ ਉਹ ਤੁਸੀਂ ਗਜਾ ਕਰਦੇ ਆ ਤੇ ਗੁਰਦੁਆਰੇ 'ਚ ਚੜਾਵੇ ਦਾ ਆਟਾ ਚੜਦਾ ਉਹ ਵੀ ਤਾਂ ਤੁਹਾਡੇ ਕੋਲ ਹੀ ਜਾਂਦਾ ਤੇ ਬਾਬਾ ਜੀ 7000 ਤਾਂ ਨੂੰ ਬਚਦਾ ਹੀ ਆ ਪ੍ਰਧਾਨ ਜੀ ਮੰਗੋ ਦੀ ਗੱਲ ਬਿਲਕੁਲ ਠੀਕ ਆ ਆਟਾ ਦਾਲ ਦੋ ਤਾਂ ਤੇ ਪਿੰਡ ਚੋਂ ਇਕੱਠਾ ਕਰ ਲੈਂਦੇ ਆ ਤੇ 7000 ਤਾਂ ਇਹਨਾਂ ਨੂੰ ਬਚਦਾ ਹੀ ਆ ਖਰਚ ਕੀ ਇਹਨਾਂ ਦਾ ਹਾਂਜੀ ਮੜ ਜੀ ਤੁਹਾਡੀ ਕੀ رائے ਆ ਪ੍ਰਧਾਨ ਜੀ ਮੇਰੀ ਗੱਲ ਦਾ ਗੁੱਸਾ ਨਾ ਮੰਨਿਓ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਿਆ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪਰ ਤੁਸੀਂ ਹੁਣ ਤੋਂ 5 ਮਿੰਟ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਮੇਰੇ ਮੁੰਡੇ ਦੀ 60000 ਰੁਪਿਆ ਤਨਖਾਹ ਹੈ ਤੇ ਐਨੀ ਮਹਿੰਗਾਈ ਦੇ ਵਿੱਚ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਉਸ 60000 ਨਾਲ ਤੇ ਤੁਸੀਂ ਬਾਬਾ ਜੀ ਨੂੰ ਕਹਿ ਰਹੇ ਹੋ ਕਿ 7000 ਰੁਪਏ ਨਾਲ ਗੁਜ਼ਾਰਾ ਕਰੋ ਇਹ ਦੱਸੋ ਕਿੱਥੋਂ ਦਾ ਸੂਲ ਹੈ ਉਹ ਮਾਸਟਰ ਜੀ ਤੁਸੀਂ ਆਪਣੀ ਜਗਾ ਬਿਲਕੁਲ ਸਹੀ ਹੋ ਪਰ ਸਾਨੂੰ ਵੀ ਦੱਸੋ ਨਾ ਗੋਲ ਵਿੱਚੋਂ ਤੇ 7000 ਰੁਪਏ ਕਿੱਥੋਂ ਨਿਕਲਦਾ ਪ੍ਰਧਾਨ ਜੀ ਮੈਂ ਮੰਨ ਲਿਆ ਕਿ ਗੋਲਕ ਦੇ ਵਿੱਚੋਂ 7000 ਬਾਬੇ ਵਾਸਤੇ ਨਹੀਂ ਨਿਕਲਦਾ ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਬੰਦੇ ਬਾਹਰਲੇ ਵਿਦੇਸ਼ ਗਏ ਆ ਤੇ ਕਿੰਨੇ ਮਲਾਜ਼ਮ ਨੇ ਬਸ ਤਾਤ ਤੈ ਸਹੀ ਆ ਯਾਰ ਆਪਣੇ 4-5 ਮਲਾਜ਼ਮ ਹੀ ਹੈਗੇ ਆ ਤੇ ਮੇਰਾ ਖਿਆਲ 15-18 ਤੋਂ ਬਾਹਰ ਗਏ ਹੋਣੇ ਆ ਬਸ ਫਿਰ ਉਹਨਾਂ ਮਲਾਜ਼ਮਾਂ ਦੇ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ ਉਹਨਾਂ ਦੇ ਪਰਿਵਾਰਾਂ ਨੂੰ ਲਾਓ 5-500 ਰੁਪਈਆ ਤੇ ਬਾਬਾ ਜੀ ਦੀ ਤਨਖਾਹ ਕਰੋ 15000 ਰੁਪਿਆ ਤੇ ਬਾਬਾ ਜੀ ਸਾਰਾ ਦਿਨ ਤੇ ਸ਼ਾਮ ਰਾਤ ਗੁਰਦੁਆਰੇ ਹੀ ਸੇਵਾ ਕਰਨਗੇ ਹਾਂ ਕਮੇਟੀ ਮੈਂਬਰੋ ਹਾਂ ਜੀ ਹਾਂ ਜੀ ਮਨਜ਼ੂਰ ਆ ਜੀ ਮਨਜ਼ੂਰ ਆ ਜੀ ਬਾਬਾ ਜੀ ਤਨਖਾਹ ਕਰੋ 15000 ਤੇ ਬਾਬਾ ਜੀ ਗੁਰਦੁਆਰੇ ਹਾਜ਼ਰੀਆਂ ਕਰਨਗੇ ਠੀਕ ਹੈ ਠੀਕ ਹੈ ਠੀਕ ਹੈ ਹਾਂ ਜੀ ਹਾਂ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ